ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅਸੀਂ ਫੋਨ ਨੂੰ ਅੱਗ ਲਾਉਣੀ ਜਿਹੜਾ ਕਿਸੇ ਨਾਲ ਗੱਲ ਤਾਂ ਕਰਾਉਣੀ ਨਹੀਂ ਜੀ।
ਹਜੇ ਤੇ ਤੇਰਾ ਦਰੇਵਾਂ ਲੱਥਾ ਤੇ ਹੁਣ ਅੱਧਾ ਘੰਟਾ ਗੱਲਾਂ ਕਰਦੀ ਹਟੀ ਧੀ ਨਾਲ। ਉਹ ਕਿੱਦਾਂ ਨਾ ਕੀਤੇ, ਇਸੇ ਫੋਨ ਤੋਂ ਕੀਤਾ ਵਾ। ਨਾਲੇ ਉਹਨੂੰ ਕਹਿ ਲੈ ਕੇ ਦਵੇ ਤੈਨੂੰ ਫੋਨ, ਇੰਨਾ ਸ਼ੌਂਕ ਚੜ੍ਹਿਆ ਤੇ। ਸਬਜ਼ੀ ਚੀਰਾਂ। ਇਹ ਵੀ ਤੇ ਆਪ ਨੂੰ ਸਾਰਾ ਕਰਨਾ ਪੈਂਦਾ ਈ। ਜੇ ਉਹ ਮਾਤਾ ਈ ਸਾਰਾ ਦਿਨ ਕਿਤੇ ਘਰੇ ਆਉਣ ਦਾ ਨਾਂ ਨਹੀਂ ਲੈਣਾ, ਜਿਉਂ ਦਿਨ ਚੜ੍ਹਦਾ ਈ, ਜਿਉਂ ਤੜਕੇ ਉੱਥੇ ਜਾ ਕੇ ਕਸੀਦਾ ਕੱਢਦੀ। ਬੰਦਾ ਕਿਤੇ ਘਰੋਂ ਕੋਈ ਗੰਢਾ ਟੋਟਾ, ਕੋਈ ਸੌ ਲੋਕਾਂ ਦੇ ਤੇ ਸਾਰੀ ਦਿਹਾੜੀ ਕੰਮ ਨਹੀਂ ਮੁੱਕਦੇ। ਇੱਕ ਮੇਰੀ ਸੱਸ ਈ ਤੇ ਜਿਹਨੂੰ ਕੋਈ ਕੰਮ ਹੀ ਨਹੀਂ ਨਜ਼ਰ ਆਉਂਦਾ। ਆਹ ਕਿਹਦਾ ਆ ਗਿਆ ਹੁਣ? ਆਹ ਕਿਹਦਾ ਆ ਗਿਆ? ਇਹ ਉਸੇ ਬਲਾ ਦਾ ਫੋਨ ਈ।
ਹੈਲੋ।
Hello, hello.
ਹਾਂ ਭਾਬੀ, ਕੀ ਹਾਲ ਆ?
ਵਧੀਆ, ਵਧੀਆ ਦੀਦੀ। ਹਾਂ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ, ਵਧੀਆ, ਤੂੰ ਸੁਣਾ?
ਵਧੀਆ। ਕੀ ਇੰਨੇ ਫੋਨ ਕਰਤੇ, ਫੋਨ ਨਹੀਂ ਚੁੱਕਣ ਦੇ, ਕਿੱਥੇ ਬਿਜ਼ੀ ਜੇ ਇੰਨਾ?
ਕਿੱਥੇ ਦੀਦੀ, ਟਾਈਮ ਹੀ ਨਹੀਂ ਲੱਗਦਾ, ਸਬਜ਼ੀ ਡਈ ਹਾਂ ਚੀਰਨ ਤੇ ਫੋਨ ਤੈਨੂੰ ਪਤਾ ਅੰਦਰ ਨਿਆਣੇ ਨਹੀਂ ਖਹਿੜਾ ਛੱਡਦੇ ਈ।
ਅੱਛਾ।
ਹਾਂ, ਫੋਨ ਨਿਆਣਿਆਂ ਕੋਲ ਸੀਗਾ।
ਅੱਛਾ, ਤੇ ਮੰਮੀ ਕਿੱਥੇ ਆ?
ਮੰਮੀ ਇੱਥੇ ਹੋਣੀ ਆ, ਹਵੇਲੀ ਗਈ ਹੋਣੀ ਬਾਹਰ ਜਾਂ ਕਿਸੇ ਦੇ ਘਰ ਗਈ।
ਹਾਏ ਹਾਏ, ਉਹਨੂੰ ਇੰਨੀ ਗਰਮੀ ਤੇ ਤੁਸੀਂ ਉਹਨੂੰ ਹਵੇਲੀ ਘਲਾ ਛੱਡਦੇ ਜੇ, ਨਾ ਆਖਿਆ ਕਰ ਪੱਖੇ ਥੱਲੇ ਬਿਹਾ ਕਰੇ।
ਹਾਂ, ਲੈ ਦੱਸ ਦੀਦੀ, ਅਸੀਂ ਕਿੱਥੋਂ ਉਹਨੂੰ ਆਹਨੇ ਹਵੇਲੀ ਚੱਲ ਜਾ। ਮੈਂ ਤੇ ਅੱਗੇ ਰੌਲਾ ਪਾਉਣ ਡਈ ਆ ਵੀ ਚੱਲ ਲਾਗੋਂ ਕੋਈ ਸੌ ਗੰਢਾ ਟੋਟਾ ਚੀਰ ਦੇਵੇ ਤੇ ਚੱਲ ਤੜਕਾ ਛੇਤੀ ਲੱਗ ਜੂ, ਤੇ ਤੈਨੂੰ ਪਤਾ ਵੱਟ ਇੰਨਾ। ਤੇ ਮੰਮੀ ਨੇ ਜਿਉਂ ਜਾਣਾ ਈ ਸਵੇਰ ਤੋਂ ਤੇ ਘਰੇ ਵੜਨ ਦਾ ਨਾਂ ਹੀ ਨਹੀਂ ਲੈਣਾ।
ਉਹਨੂੰ ਤੇ ਆਦਤ ਪਈ ਆ ਭਾਬੀ, ਹੁਣ ਤੁਸੀਂ ਤੇ ਸਿਆਣੇ ਜੇ ਨਾ, ਤੁਸੀਂ ਉਹਨੂੰ ਢਾਓ, ਬਜ਼ੁਰਗ ਸਰੀਰ, ਬਿਮਾਰ ਹੋ ਗਈ, ਮੁੜ ਕੇ ਫੇਰ ਜੋ ਔਖੇ ਹੋਣਾ।
ਲੈ ਦੱਸ, ਢਾਉਣ ਨੂੰ ਕਿਤੇ ਉਹ ਨਿਆਣੀ ਆ ਵੀ ਜਿਹਨੂੰ ਮੈਂ ਚੁੱਕ ਕੇ ਘਰੇ ਲੈ ਆਵਾਂ, ਹੈਂ? ਹੁਣ ਉਹਨੂੰ ਤੇ ਆਪ ਨੂੰ ਚਾਹੀਦਾ ਵਾ ਵੀ ਘਰੇ ਪੱਖਾ ਲੱਗਾ, ਪੱਖੇ ਥੱਲੇ ਆ ਕੇ ਪਵਾਂ। ਉਹਨੂੰ ਤੇ ਆਦਤ ਹੀ ਹੈ ਨਹੀਂ।
ਭਾਬੀ, ਬਜ਼ੁਰਗਾਂ ਨਾਲ ਸੌ ਪਾਪੜ ਵੇਲਣੇ ਪੈਂਦੇ ਆ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਠੀਕ ਆ, ਠੀਕ ਆ, ਕਹਿ ਦਾਂਗੀ ਉਹਨੂੰ ਵੀ ਸਵੇਰ ਤੋਂ ਤੇਰੀ ਲਾਡੋ
ਮੈਂ ਨਾ 5-10 ਮਿੰਟਾਂ ਨੂੰ ਫੇਰ ਫੋਨ ਲਾਉਣਾ ਵੀ ਮੰਮੀ ਘਰ ਆਏ ਕਿ ਨਹੀਂ ਆਏ, ਮੇਰੀ ਗੱਲ ਕਰਾਉਣੀ ਓ।
ਹਾਏ ਹਾਏ, ਐਡੀ ਕੀ ਗੱਲ ਕਰਨੀ, ਤੂੰ ਮੈਨੂੰ ਦੱਸ ਦੇ, ਮੈਂ ਸੁਨੇਹਾ ਦੇ ਦੂੰ।
ਨਹੀਂ, ਜ਼ਰੂਰੀ ਕੰਮ ਆ ਭਾਬੀ, ਓਦਾਂ ਹੀ ਬਸ ਮੇਰਾ ਦਿਲ ਕਰਦਾ ਮੰਮੀ ਨਾਲ ਗੱਲ ਕਰਨ ਨੂੰ।
ਐਡਾ ਕੀ ਜ਼ਰੂਰੀ ਕੰਮ ਆ ਕਿ ਤੂੰ ਮੈਨੂੰ ਨਹੀਂ ਦੱਸ ਸਕਦੀ? ਤੂੰ ਦੱਸ ਦੇ।
ਨਹੀਂ ਨਹੀਂ, ਤੁਸੀਂ ਕੋਈ ਨਹੀਂ, ਤੁਹਾਨੂੰ ਵੀ ਲੱਗ ਜੂ ਪਤਾ, ਤੁਹਾਡੇ ਤੋਂ ਕਿਹੜਾ ਕੋਈ ਚੋਰੀ ਆ, ਦੱਸ।
ਚੱਲ ਦੱਸ, ਗੱਲ ਤੇ ਤੇਰੀ ਮੈਂ ਕਰਾ ਦੂੰ, ਪਰ ਜੇ ਉਹ ਘਰੇ ਆਈ, ਜੇ ਤੂੰ ਆਖੇਂ ਉੱਥੇ ਜਾ ਕੇ, ਹਜੇ ਤਾਂ ਨਹੀਂ ਦੀਦੀ ਮੇਰਾ ਟਾਈਮ ਹੈਗਾ, ਹਜੇ ਮੈਂ
ਵੇ ਭਾਬੀ, ਏਦਾਂ ਨਹੀਂ ਕਰੀਦਾ ਹੁੰਦਾ, ਤੂੰ ਗੱਲ ਕਰਾ ਦੇ ਮੇਰੀ ਮਾਂ ਨਾਲ, ਮੈਂ ਆਪਣੀ ਨਾਲ ਗੱਲ ਕਰਨੀ, ਮੇਰਾ ਦਿਲ ਕਰਦਾ, ਦੱਸ। ਹੈਂ, ਤੁਸੀਂ ਨਹੀਂ ਆਪਣੀਆਂ ਮਾਵਾਂ ਨਾਲ ਗੱਲਾਂ ਕਰਦੀਆਂ? ਤੁਸੀਂ ਹੁਣ ਨਾ, ਤੁਸੀਂ ਮੇਰੀਆਂ ਗੱਲਾਂ ਤੇ ਵੀ ਰੋਕ ਟੋਕ ਲਾਉਂਦੀਆਂ ਜੇ।
ਗੱਲ ਦੀ ਨਹੀਂ ਕੋਈ ਗੱਲ ਕਰਮੋ। ਲੈ ਦੱਸ ਦੀਦੀ, ਤੂੰ ਇੱਕ ਗੱਲ ਸੁਣ, ਹੁਣ ਮੈਂ ਕੰਮ ਕਰਨ ਡਈ ਆਂ, ਹੁਣ ਉੱਥੇ ਜਾ ਕੇ ਚੇਚਾ ਮੈਂ ਤੇਰੀ ਕਦੀ ਰੋਕ ਲਾਈ ਏ? ਤੂੰ ਐਂ ਕਰ ਵੀ ਉਹਨੂੰ ਟੱਚ ਫੋਨ ਲੈ ਦੇ ਤੇ ਉਹ ਆਪ ਗੱਲ ਕਰ ਲਿਆ ਕਰੇ।
ਚੰਗਾ ਚੰਗਾ ਭਾਬੀ, ਤੁਸੀਂ ਤੇ ਜਦੋਂ ਫੋਨ ਕਰ ਲੈਂਦੀ ਕਿਤੇ ਮੈਂ ਮਾੜੇ ਭਾਗਾਂ ਤੇ ਤੁਸੀਂ ਤੇ ਮੇਰੇ ਨਾਲ ਲੜਨ ਹੀ ਬਹਿ ਜਾਂਦੇ ਜੇ। ਗੱਲ ਤੇ ਹੋਈ ਤੇ ਮੰਮੀ ਨਾਲ ਗੱਲ ਕਰਨ ਦੀ। ਚੰਗਾ ਫੇਰ, ਪਰ ਮੈਂ ਕਰਦੀ 10-15 ਮਿੰਟਾਂ ਤਾਈਂ।
ਚੰਗਾ, ਜੇ ਆਊਗੀ ਤੇ ਕਰਾ ਦੂੰਗੀ।
ਇਹਨੇ ਜਾਨ ਖਾ ਲਈ, ਕਿਤੇ ਨਾ ਕੋਈ ਕੰਮ ਨਾ ਕੋਈ ਧੰਦਾ, ਹੈਂ। ਆਪਦੀ ਤੇ ਸਾਰਾ ਸੱਸ ਕੋਲੋਂ ਕਰਾ ਲੈਂਦੀ, ਦਿੱਤੀ ਜ਼ੋਰ। ਹਜੇ ਕੱਲ੍ਹ ਗੱਲ ਕੀਤੀ, ਐਡੀ ਛੇਤੀ ਇਹਨੂੰ ਕੀ ਦਰੇਵਾਂ ਚੜ੍ਹ ਜਾਂਦਾ ਵੀ ਮਾਂ ਦੇ ਨਾਲ ਗੱਲ ਕਰਨੀ ਹੈ। ਪਤਾ ਮੈਨੂੰ, ਜਿਹੜੀਆਂ ਮਾਂ ਨੂੰ ਪੁੱਠੀਆਂ ਹਦਾਇਤਾਂ ਦਿੰਦੀ, ਸੁਣਿਆ ਮੈਂ ਕਈ ਵਾਰ। ਉਹੋ ਜਿਹੀ ਇਹਦੀ ਮਾਂ, ਜੇ ਘਰੇ ਵੜੇ, ਦੱਸ ਚੂਚੀ ਆ ਇਹ, ਉਹਨੂੰ ਘਰੇ ਬਹਾਇਆ ਕਰ। ਉਹ ਚੂਚੀ ਆ, ਉਹਨੂੰ ਨੀ ਪਤਾ ਵੀ ਮੈਂ ਪੱਖੇ ਥੱਲੇ ਬਹਿਣਾ ਵਾ, ਤੇ ਉਹ ਨਿੱਕੀ ਜਿਹੀ ਨਿਆਣੀ ਆ। ਮੈਨੂੰ ਸਮਝ ਨਹੀਂ ਆਉਂਦੀ ਦੀਦੀ, 3-4 ਦਿਨ ਹੋ ਗਏ, ਅੱਗੇ ਨਹੀਂ ਮੇਰੇ ਨਾਲ ਫੋਨ ਕਰਦੀ ਸੀ। ਫਿਰ ਮਾਤਾ ਵੀ ਉਹ ਅੱਧਾ ਕਿੱਲਾ ਪਾਰ ਹੀ ਲੰਘ ਕੇ ਗੱਲ ਕਰਦੀ। ਅੱਜ ਤਾਂ ਮੈਂ ਰਿਕਾਰਡਿੰਗ ਲਾ ਕੇ ਫੇਰ ਹੀ ਗੱਲ ਕਰਾਂ। ਐਡੀ ਕੀ ਇਹਦੀ ਗੂੜ੍ਹ ਪ੍ਰੀਤ ਪੈ ਗਈ ਆ ਵੀ ਇਹਨੇ ਮਾਤਾ ਨਾਲ ਇੰਨੀ ਰੋਜ਼ ਹੀ ਗੱਲ, ਰੋਜ਼ ਹੀ ਗੱਲ। ਹੁਣ ਫਾਹ ਤੇ ਫਾਹ ਲਈ ਜਾਂਦੀ, ਮੇਰੀ ਅਭੀ ਗੱਲ ਕਰਾ ਦੇ। ਹੁਣ ਦੱਸ ਵੀ ਮੈਨੂੰ ਕੋਈ ਕੰਮ ਧੰਦਾ ਹੈ ਨਹੀਂ ਗਾ ਵੀ ਮੈਂ ਜਿਹੜੇ ਇਹਦੇ ਨਾਲ ਜਾ ਕੇ ਗੱਲ ਕਰਾ ਕੇ ਉੱਥੇ ਬਹਿ ਜਾਵਾਂ ਜਾ ਕੇ? ਉਹ ਤੇ ਵਿਹਲੀ ਬੈਠੀ ਬੈਠੀ, ਨਾਲ ਮੈਂ ਵੀ ਉਹਦੇ ਲਾਗੇ ਬਹਿ ਜਾਂ। ਉਹਨੂੰ ਨਹੀਂ ਪਤਾ ਵੀ ਮੈਂ ਘਰੇ ਆ ਕੇ ਬਹਿਣਾ ਵਾ। ਗੱਲ ਚੱਕਰ ਤੇ ਕੋਈ ਜ਼ਰੂਰ ਚੱਲਣ ਡਿਆ, ਜਿਹੜੀ ਇੰਨੇ ਤੀਜੇ ਕੁ ਦਿਨ ਫੋਨ ਕਰਦੀ, ਓਦਾਂ ਨਹੀਂ ਇਹ ਕਰਦੀ ਹੁੰਦੀ ਛੇਤੀ। ਅਗਲੇ 3-4 ਦਿਨ ਲੰਘ ਜਾਣੇ। ਇੱਕ ਵਿਆਹ ਹਾਂ ਨਾ ਕਰ, ਵਿਆਹੁਣ ਲੱਗਿਆਂ ਨਹੀਂ ਵੇਖਿਆ ਵੀ ਐਡੀ ਕਪੱਤੀ ਆ, ਤੁਸੀਂ ਥੋੜ੍ਹੀ ਦੂਰ ਵਿਆਹ ਦੋ, ਕਿਤੇ ਆਉਣ ਲੱਗਿਆਂ ਕੋਈ ਟਾਈਮ ਲੱਗੂ, ਕੋਈ ਮਹੀਨੇ ਮੱਸਿਆ 2 ਹੀ ਮਹੀਨੇ ਆਇਆ ਕਰੂ। ਹੁਣ ਤੇ ਤੀਜੇ ਦਿਨ ਚੁੱਕ ਝੋਲਾ ਆਣ ਵੜਦੀ, ਚੁੱਕ ਸਹੁਰਿਆਂ ਨੂੰ ਅੱਗੇ ਲਾਈ ਫਿਰਦੀ ਹੈ। ਤੇ ਮੈਨੂੰ ਇਹ ਕੀ ਜਾਣਦੀ ਹੈ? ਮੈਨੂੰ ਕੀ ਟਿੱਚ ਜਾਣਨਾ ਕਿਤੇ ਐਡੇ ਉਹ ਜੀ ਚੰਗੇ ਨੇ ਤੇ ਉਹਨਾਂ ਨੂੰ ਨਹੀਂ ਟਿਕਣ ਦਿੰਦੀ। ਤੇ ਪਰ ਚੱਕਰ ਤੇ ਕੋਈ ਜ਼ਰੂਰ ਆ ਕੋਈ। ਲੈ, ਹਾਏ ਹਾਏ, ਫੇਰ ਆਣ ਡਿਆ। ਵਾਜੀ ਲੱਗਿਆ ਜੀ, ਮੈਂ ਚੁੱਕਣਾ। ਮੇਰੇ ਤੋਂ ਟਾਈਮ, ਮੈਂ ਤਾਂ ਤੜਕਾ ਸਾੜਾਂ, ਐਡੀ ਦੂਰ ਗੱਲ ਕਰ। ਉਹ ਵੀ ਦੱਸ ਵੀ ਤੂੰ ਘਰੇ ਆ ਜਾ। ਅਜੇ ਤੀਕ ਨਹੀਂ ਅੰਦਰ ਹਨੇਰਾ, ਜਦੋਂ ਲੰਗਰ ਖਾਣ ਦਾ ਟਾਈਮ ਹੈ ਨਾ, ਉਦੋਂ ਉਹਨੇ ਘਰੇ ਆਣ ਕੇ ਵੜਨਾ ਬਸ। ਓਨਾ ਟਾਈਮ ਤੇ ਉਹਨੇ ਮਾਂ ਦੀ ਧੀ ਨੇ ਘਰੇ ਆਉਣਾ ਹੀ ਨਹੀਂ। ਲੋਕਾਂ ਦੇ ਸੱਸਾਂ ਵੀ ਕੰਮ ਧੰਦੇ ਲਾਗੋਂ ਕਰਾਉਂਦੀਆਂ। ਹਾਏ, ਜਾਨ ਛੱਡੂਗੀ ਖਾਣੀ ਕਿ ਨਹੀਂ ਇਹ? ਹੈਲੋ।
ਹਾਂ ਭਾਬੀ, ਗਈ ਨਹੀਂ ਆ?
ਲੈ ਦੱਸ, ਮੈਂ ਦੀਦੀ, ਭਾਬੀ ਤੇਰੀ ਵਿਹਲੀ ਬੈਠੀ ਆ ਕਿਤੇ? ਕੰਮ ਕਰਨੀ ਤੇ ਸਮਝ ਤਾਂ ਮੈਂ ਗੰਢੇ ਚੀਰਦੀ।
ਭਾਬੀ, ਕੰਮ ਸਾਰੇ ਹੀ ਕਰਦੇ ਆ ਕਿ ਰੋਟੀ ਸਾਰੇ ਖਾ ਕੇ ਸੌਂਦੇ, ਤੂੰ ਕਿਹੜਾ ਲੋਕਾਰ ਕਰਦੀ ਆ? ਗੱਲ ਹੀ ਕਰਨ ਨੂੰ ਕਹਿਤਾ ਵਾ।
ਲੈ ਦੱਸ, ਜੇ ਦੀਦੀ ਕੋਲ ਬੈਠੀ ਹੁੰਦੀ ਤੇ ਤੇਰੀ ਮੈਂ ਉਸੇ ਵੇਲੇ ਗੱਲ ਕਰਾ ਦਿੰਦੀ। ਤੈਨੂੰ ਪਤਾ ਤਾਂ ਹੈਗਾ ਵੀ ਉਹ ਕਿੱਥੇ ਜਾ ਕੇ ਬਹਿ ਜਾਂਦੀ। ਹੁਣ ਐਡੀ ਦੂਰ, ਉੱਤੋਂ ਇੰਨੀ ਧੁੱਪ, ਤੇ ਮੈਥੋਂ ਨਹੀਂ ਹਜੇ ਜਾਇਆ ਜਾਂਦਾ। ਮੈਂ ਜਾਨੀ ਆ 10 ਮਿੰਟ ਰੁਕ ਕੇ।
ਕੀ ਕਰਨ ਡਏ ਜੇ?
ਮੈਂ ਤੜਕਾ ਲਾਉਣ ਡਈ ਆਂ, ਮੇਰਾ ਤੜਕਾ ਜਾਣਾ ਸੜ, ਤੇ ਫੇਰ ਮੈਂ ਜਾਊਂਗੀ।
ਚੱਲ ਫਿਰ ਤੜਕਾ ਚੀਰ ਕੇ ਤੇ ਮੇਰੀ ਗੱਲ ਜ਼ਰੂਰ ਕਰਾਇਓ, ਚੰਗਾ?
ਹਾਂ ਹੈ, ਐਡੀ ਕੀ ਜ਼ਰੂਰੀ ਆ ਮੈਨੂੰ?
ਭਾਬੀ, ਤੈਨੂੰ ਮੈਂ ਅੱਗੇ ਵੀ ਕਿਹਾ, ਮਾਵਾਂ ਧੀਆਂ ਦੇ ਸੌ ਦੁੱਖ ਸੁੱਖ, ਸੌ ਗੱਲਾਂ ਹੁੰਦੀਆਂ। ਤੁਸੀਂ ਵਿੱਚੋਂ ਕੀ ਲੈਣਾ ਵਾ? ਤੁਸੀਂ ਆਪਣੀ ਮਾਂ ਨਾਲ ਗੱਲ ਕਰਦੇ ਹੋ, ਮੈਂ ਕਦੀ ਪੁੱਛਿਆ ਤੁਸੀਂ ਗੱਲ ਕਰਦੇ? ਜਦੋਂ ਮੈਂ ਇੱਥੇ ਰਹਿਣ ਆਉਣੀ, ਕਿੰਨਾ ਕਿੰਨਾ ਫੋਨ ਕਰਦੇ ਉਹਨਾਂ ਨੂੰ।
ਚੱਲ ਚੱਲ, ਠੀਕ ਆ, ਕਰਾ ਦੂੰਗੀ ਮੈਂ, ਹਜੇ ਨਹੀਂ ਮੇਰਾ ਟਾਈਮ।
ਚੱਲ ਠੀਕ ਹੈ ਭਾਬੀ।
ਕਿੱਡੀ ਅਕਲ ਵਾਲੀ ਇਹਦੀ। ਮੈਨੂੰ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਵੀ ਤੈਨੂੰ ਨਹੀਂ ਮੈਂ ਦੱਸਣਾ। ਨਾ ਦੱਸ, ਦਫਾ ਹੋ ਪਰੇ, ਮੇਰੇ ਫੋਨ ਤੇ ਫੋਨ ਕਾਹਨੂੰ ਲਾਉਂਦੀ ਐ? ਗੁਆਂਢੀਆਂ ਘਰੇ ਲਾ ਕੇ ਤੇ ਗੱਲ ਕਰ ਲਾ। ਅੱਗੋਂ ਪਿੱਛੋਂ ਤੇ ਕਈ ਰਾ ਉਹਨਾਂ ਦੇ ਘਰੇ ਵੀ ਫੋਨ ਲਾਉਂਦੀ। ਚੱਲ, ਮੈਂ ਐਵੇਂ ਟੈਨਸ਼ਨ ਲਈ ਜਾਂਦੀ, ਛੱਡ ਪਰੇ, ਦਫਾ ਕਰ ਮਣਾ, ਸਬਜ਼ੀ ਦਾ ਤੜਕਾ ਸਾੜ ਪਵੇਂਗੀ। ਉਹ ਕੋਈ ਗੱਲ ਨੀ ਇਹਨਾਂ ਦੀ ਮਾਵਾਂ ਧੀਆਂ ਦੀ, ਆਪਾਂ ਕੀ ਲੈਣਾ। ਮੱਥਾ ਜਿਹੜਾ ਟੰਗਣਾ ਹੀ ਪੈਣਾ। ਸਬਜ਼ੀ ਧਰ ਕੇ ਤੇ ਕਰਾਂ ਨਹੀਂ ਕਰਾਂ, ਇਹਨੇ ਕੀ ਗੱਲ ਕਰਨੀ, ਕਰ ਲੈ। ਭਲਾ ਕੱਲ ਪਰਸੋਂ ਤੋਰੀ ਨਾ ਆ ਗਈ, ਭਲਾ ਮਾਤਾ ਮੈਂ ਆਉਣਾ। ਹੁਣ ਪੈਨਸ਼ਨ ਪੁਲਸਨ ਨੂੰ ਆਉਣਾ ਹੋਣਾ, ਉਹਦੀ ਜਦੋਂ ਪੈਨਸ਼ਨ ਆਉਂਦੀ ਤਰੀਕ ਆਉਣ ਵਾਲੀ ਆ ਨਾ, ਉਹੀ ਲੈਣ ਆਉਣਾ ਹੋਣਾ ਈ, ਜਿਹੜੀ ਦੂਜੇ ਦਿਨ ਫੋਨ ਪਕਾਉਂਦੀ ਆ। ਚੱਲ ਦਫਾ ਕਰ। ਲੈ, ਪਾਣੀ ਪਾ ਕੇ ਨਾ ਤੇ ਪਹਿਲਾਂ ਮੈਡਮ ਦੀ ਗੱਲ ਕਰਾ ਕੇ ਆ, ਉਹਦਾ ਫੇਰ ਸਮਝ ਫੋਨ ਵੱਜਿਆ ਹੀ ਲੈ, ਉਹਦੀ ਗੱਲ ਕਰਾਵਾਂ। ਉਹਨਾਂ ਨੂੰ ਗਰੇਵਾਂ ਚੜਿਆ ਵਾ, ਉਹਨਾਂ ਦਾ ਪਹਿਲਾਂ ਗਰੇਵਾਂ ਲੱਥ ਜੇ। ਬਾਕੀ ਕੰਮ ਆ ਕੇ ਕਰਦੀ, ਉੱਥੇ ਵੀ ਕਰਨ ਵਾਲਾ, ਉਹ ਵੀ ਕਰਕੇ ਆਉਂਦੀ। ਉਹ ਵੀ ਤੈਨੂੰ ਕੁਰਸੀ ਡਾਹ ਕੇ ਆਰਾਮ ਨਾਲ ਪਈ ਰਹਿਣਾ, ਕੰਮ ਧੰਦੇ ਦਾ ਥੋੜੀ ਫਿਕਰ ਵਾ। ਲਿਆ, ਜਾਵਾਂ ਹੁਣ। ਉਹਨਾਂ ਦੀ ਗੱਲ ਕਰਾਵਾਂ। ਐ ਮਾਤਾ, ਗੱਲ ਕਰ ਲੈ ਆਪਣੀ ਧੀ ਨਾਲ। ਧੀ ਤੇਰੀ ਦਾ ਫੋਨ ਤੇ ਫੋਨ, ਫੋਨ ਤੇ ਫੋਨ, ਪਤਾ ਨਹੀਂ ਕੀ ਇੱਕ ਉਹ ਉੱਧਰ ਜਾਂਦੀ। ਮੈਂ ਕੋਈ ਘਰੇ ਕੰਮ ਨਹੀਂ ਕਰਨਾ ਹੁੰਦਾ? ਕੁਛ ਵੀ ਕੰਮ ਨਹੀਂ? ਤੁਸੀਂ ਸਵੇਰ ਤੋਂ ਆ ਕੇ ਇੱਥੇ ਹੱਥ ਦੇ ਗਏ। ਅਹੇ ਉਹਨੂੰ ਨਾ ਵੱਖੇ ਗਾੜੀ ਬਹਾਇਆ ਕਰੋ, ਗਰਮੀ ਬੜੀ। ਤੁਹਾਨੂੰ ਮੈਂ ਕਿਹਾ ਵੀ ਇੱਥੇ ਹਵੇਲੀ ਆ ਕੇ ਬਹਿ ਜਾਇਆ ਕਰੋ।
ਹਾਂ, ਧੀਆਂ ਨੂੰ ਮਾਵਾਂ ਦਾ ਫਿਕਰ ਹੁੰਦਾ ਏ ਵੀ ਫਲਾਣਾ ਕੰਮ ਇਸ ਤਰ੍ਹਾਂ ਕਰਨਾ ਆ, ਇਸ ਤਰ੍ਹਾਂ ਕਰਨਾ ਏ।
ਆਹੋ, ਉਹਨੂੰ ਤੇ ਬੜਾ ਫਿਕਰ ਆ, ਉਹਨੂੰ ਤੇ ਮੈਂ ਵੇਖਿਆ ਬੜਾ ਹੀ ਫਿਕਰ ਰਹਿੰਦਾ। ਅੱਜ ਤੇ ਪਤਾ ਨਹੀਂ 4-5 ਦਿਨ ਹੋ ਗਏ, ਬਾਹਲਾ ਹੀ ਫਿਕਰ ਰਹਿੰਦਾ। ਇਹ ਨਹੀਂ ਮੈਨੂੰ ਪਤਾ ਵੀ ਤੁਸੀਂ ਵੀ ਉਹ ਜਾ ਕੇ ਗੱਲ ਕਰਨੀ ਹੁੰਦੀ, ਕੀ ਗਿੱਟ ਮਿੱਟ ਆ, ਕਰ ਲੋ ਗੱਲ, ਮੇਰੇ ਕੰਨ ਖਾਈ ਤੁਰੀ ਜਾਂਦੀ ਆ। ਉਹਨਾਂ ਨੂੰ ਉੱਥੇ ਨਹੀਂ ਫਿਕਰ ਹੁੰਦਾ ਜਿੰਨਾ ਨੂੰ ਇੱਥੋਂ ਦਾ ਫਿਕਰ ਹੁੰਦਾ ਵਾ ਵੀ ਇੱਥੇ ਕੀ ਹੋਣ ਡਿਆ ਵਾ। ਆਪਦੇ ਘਰ ਗਈ ਇੱਕ ਲਾਗਾ ਬੂਹੇ ਗਾੜੀ ਵਿਆਹ ਦਿੱਤੀ ਜੇ। ਕਰ ਲੋ ਗੱਲ, ਲਾ ਲੋ ਕੰਨ ਨੂੰ।
ਕੀ ਕਰ ਲਿਆ ਹੁਣ?
ਹੈਲੋ।
ਕੀ ਗੱਲ ਆ?
ਕੀ ਹਾਲ ਆ?
ਚੰਗਾ ਏ।
ਕੀ ਕਰਨ ਡਏ ਜੇ?
ਆ ਵੇਖ ਲੈ, ਕੰਮ ਕੁਮ ਹੀ ਡਏ ਕਰਨ।
ਕਿ ਸਾਰਾ ਦਿਨ ਹਵੇਲੀ ਨਾ ਬੈਠੇ ਰਿਹਾ ਕਰੋ, ਘਰੇ ਪੱਖੇ ਥੱਲੇ ਬਿਹਾ ਕਰੋ, ਬਿਮਾਰ ਹੋ ਜਾਓਗੇ।
ਬਿਮਾਰ ਫੇਰ ਇਸ ਤਰ੍ਹਾਂ ਹੀ ਆ, ਅਸੀਂ ਇੱਥੇ ਜ਼ਿਆਦਾ ਬਹਿ ਰਹਿੰਦੇ ਆਂ, ਜਾਈਦਾ ਨਹੀਂ ਨਾ।
ਨਹੀਂ, ਨਹੀਂ, ਹੁਣ ਬੜਾ ਬਜ਼ੁਰਗ ਸਰੀਰ ਹੋ ਗਿਆ ਵਾ, ਹੁਣ ਨਹੀਂ ਏਦਾਂ ਦੀਆਂ ਗੱਲਾਂ ਬਣਨੀਆਂ। ਬਿਮਾਰ ਹੋ ਗਈ, ਮੁੜ ਕੇ ਤੈਨੂੰ ਕਿੰਨੇ ਸਾਂਭਣਾ ਆ? ਭਾਬੀ ਜਿਹੜੀ ਤੇ ਗੱਲ ਕਰਾਉਣ ਤੋਂ ਏਦਾਂ ਕਰਦੀ, ਮੁੜ ਕੇ ਤੈਨੂੰ ਸਾਂਭਣਾ ਕਿੱਥੋਂ ਇਹਨੇ?
ਨਾ।
ਆਹੋ।
ਫੇਰ ਹੁਣ ਫਿਰ ਕੀ ਕਰੀਏ?
ਇਹ ਤੇ ਏਡੀ ਨੱਕ ਚੜ੍ਹੀ ਜੀ ਭੈੜੀ, 50 ਫੋਨ ਕਰਤੇ ਆ ਵੀ ਗੱਲ ਕਰ ਲੈ, ਗੱਲ ਕਰਾ ਦੇ। ਗੱਲ ਨਹੀਂ ਕਰਾਉਂਦੀ, 50 ਫੋਨ ਸਵੇਰ ਦੇ ਕਰ ਦਿੱਤੇ ਆ।
ਵੱਖਰਾ ਨੇ, ਜਿੰਨੇ ਮਰਜ਼ੀ ਕਰਿਆ ਕਰੋ।
ਮੰਮੀ, ਮੈਂ ਆਉਣਾ ਵਾ ਨਾਲੇ, ਚੰਗਾ? ਮੈਂ ਸ਼ਾਮਾਂ ਤਾਈਂ ਵੇਹਨੀ, ਮੈਂ ਆਉਣਾ ਵਾ ਇੱਥੇ ਖਾਸੇ ਦਵਾਈ ਲੈਣ। ਤੇ ਮੈਂ ਗਾਂਹ ਵੀ ਆਉਣਾ ਵਾ।
ਚੰਗਾ।
ਹਾਂ।
ਤੇ ਭਾਬੀ ਤਾਂ ਨਹੀਂ ਗੱਲਾਂ ਲਾਗੇ ਬੰਨੇ ਸੁਣਦੀ ਤੇਰੀਆਂ?
ਨਹੀਂ।
ਆਹੋ, ਇਹਦੇ ਤੋਂ ਆਪਾਂ ਚੋਰੀ ਗੱਲ ਕਰਿਆ ਕਰ, ਬੜੇ ਕੰਨ ਜੇ ਰੱਖਦੀ ਓ।
ਹਾਂ।
ਇਹਨੂੰ ਦੱਸਦੀ ਭਾਬੀ ਨੂੰ ਮੈਂ ਆਉਣਾ ਵਾ।
ਚੰਗਾ।
ਚੰਗਾ।
ਲਿਆ ਫੜਾਓ, ਕੀ ਆਂਦੀ ਸੀ ਨਾਲੇ?
ਕੀ ਆਖਣਾ ਵੀ ਆਂਦੀ ਸੀ ਕੰਮ ਕੁੰਮ ਕਰਿਆ ਕਰੋ।
ਫੜਾਓ ਫੋਨ, ਨਾਲੇ ਕੀ ਆਂਦੀ ਸੀ?
ਆਂਦੀ ਹੋਊ ਕੁਛ। ਜਦੋਂ ਤੂੰ ਕਿਤੇ ਆਪਣੀ ਮਾਂ ਨਾਲ ਗੱਲ ਕਰਦੀ ਆਂ, ਤੂੰ ਕੀ ਆਂਦੀ ਹੁੰਦੀ ਆ? ਆਂਦੀ ਹੋਊ ਜੋ ਕੁਛ ਇਹਦੇ ਕੋਲ ਆਖ ਲੱਗਣਾ।
ਚੰਗਾ, ਮੈਂ ਵਾਕਿਆ ਕੀ ਲੈਣਾ, ਆਖੀ ਜਾਵੇ ਜੋ ਆਖਣਾ।
ਹਾਂ।
ਕੀ ਭੋਲੀ ਕਿੱਥੋਂ, ਇਹ ਸਾਰੀਆਂ ਗੱਲਾਂ ਮੈਨੂੰ ਦੱਸੇ। ਨੂੰਹ ਨੂੰਹ ਹੀ ਆ, ਧੀ ਧੀ ਆ। ਮਤਲਬ ਬੜੀ ਆ ਕੋਈ ਸਵੇਰ ਦੇ ਆ ਕੇ ਬਹਿਨੇ ਆ, ਕੋਈ ਇੱਥੋਂ ਦਾ ਮਾਂਜਾ ਝਾੜੂ ਕਰ ਲਿਆ ਕਰੋ। ਕੋਈ ਡੰਗਰਾਂ ਥੱਲਿਓਂ ਕਰਨਾ ਤਾਂ ਉਹ ਵੀ ਕੋਈ ਨੀ ਕਰਦੀ, ਨਿਆਣੇ ਲਾਗੇ ਮਿੱਟੀ ਨਾਲ ਲਿਬੜੀ ਤੁਰੀ ਜਾਂਦੇ ਨੇ।
ਹਾਂ, ਕਿੱਦਾਂ ਕਰੀਦਾ? ਮੌਕਾ ਫੇਰੀ ਦੀ ਆ। ਜਿਉਂ ਸਵੇਰ ਤੋਂ ਆਣ ਕੇ ਥੋੜਾ ਕਰੀਦਾ। ਇੰਨਾ ਪੂਰਾ ਹੁੰਦੀ ਦਾ ਤੇ
ਹਾਂ, ਸਵੇਰ ਤੋਂ ਆ ਕੇ ਤੁਸੀਂ ਪੂਰਾ ਹੀ ਹੁੰਦੇ ਰਹਿੰਦੇ ਆ ਤੇ ਕਿਉਂ ਆ ਕੇ ਬਹਿਣਾ ਸੁੱਖ ਨਾਲ। ਪੱਖਾ ਦੱਸ, ਹੁਣ ਮੈਂ ਇੱਥੇ ਕੂਲਰ ਚੁੱਕ ਕੇ ਲਿਆਵਾਂ ਵੀ ਪੱਖਾ ਲਾ ਕੇ ਦੇਵਾਂ ਵੀ ਲੈ ਤੇਰੀ ਮਾਤਾ ਨੂੰ ਪੱਖਾ ਲਾਤਾ ਹੀ ਮੈਂ। ਮੈਨੂੰ ਹੋਰ ਕਾਹਨੂੰ ਕੋਈ ਕੰਮ ਹੈਗਾ? ਵਿਹਲੀ ਤਾਂ ਮੈਂ ਚੱਕੇ ਘੜੀਆਂ ਰਹਿੰਦੀ। ਹੁਣ ਆਇਆ ਫੋਨ ਤੇ ਘਰੇ ਆ ਕੇ ਗੱਲ ਕਰ ਲਿਆ ਕਰੋ। ਮੇਰੇ ਕੋਲ ਨਹੀਂ ਨਿੱਤ ਦਿਹਾੜੀ ਇੱਧਰ ਨੂੰ ਆਇਆ ਜਾਂਦਾ, ਗੱਲ ਕਰਾਈ ਜਾਂਦੀ। ਲੋਕਾਂ ਦੀਆਂ ਨੂੰਹਾਂ ਰਾਣੀਆਂ ਬਣੀਆਂ, ਮੇਰੇ ਕਰਮਾਂ 'ਚ ਆ ਮਾਂਜਾ ਮਾਰਨਾ, ਲੋਕਾਂ ਦੀਆਂ ਸੱਸਾਂ ਵੀ ਨੀ ਕੰਮ ਕਰਦੀਆਂ। ਕਿਤੇ ਇਹਨੇ ਕੋਈ ਕੰਮ ਨਹੀਂ, ਜੋ ਸਵੇਰ ਤੋਂ ਹੱਥ ਜੋੜ ਕੇ ਬਹਿਣਾ।
ਨੀ ਭੈਣ, ਤੂੰ ਇੰਨਾ ਘੱਟਾ ਕਿਉਂ ਡਾਹਿਆ ਵਾ? ਕੀਤੇ ਗੁੱਸਾ ਕੱਢੀ ਜਾਨੀ ਏ?
ਘੱਟਾ ਕੀ ਡਾਉਣਾ, ਤੂੰ ਕੀ ਆਖਾਂ, ਹੁਣ ਤੇਰੇ ਗਲ ਪਊਗੀ। ਉਹ ਵੀ ਬੈਠੀ।
ਕੀ ਹੋਏ ਨੇ, ਕੀ ਕਹਿ ਤਾ ਤੈਨੂੰ ਲੈ ਤਾ?
ਲਾਡੋ ਦਾ ਫੋਨ ਚੱਕੇ ਘੜੀਆਂ ਫੋਨ ਹੀ ਤੁਰਿਆ ਆਉਂਦਾ।
ਅੱਛਾ, ਤੇਰੀ ਨਨਾਣ ਦਾ?
ਨਨਾਣ ਮੇਰੀ ਦਾ ਹੀ, ਮੇਰੀ ਕਾਹਦੀ ਹੋਈ?
ਲੈ, ਅੱਛਾ।
ਉਹ ਤੇ ਉਹਦੀ ਧੀ ਬਣ ਕੇ ਰਹਿੰਦੀ, ਮੈਨੂੰ ਨੀ ਪੁੱਛਦੀ ਪਾਛਦੀ।
ਨਹੀਂ, ਮੈਂ ਸਗੋਂ ਵਧੀਆ ਹੀ। ਵਧੀਆ ਹੀ, ਨਾ ਨਨਾਣ ਨਹੀਂ ਹੈਗੀ ਐ, ਵਧੀਆ ਕਿਤੇ ਰਾਜ ਕਰਦੀ ਮੈਂ ਤੇ ਆਪਣੇ ਘਰੇ।
ਵਾਕਿਆ ਹੀ ਤੂੰ ਰਾਣੀ। ਤੇਰਿਆਂ ਨੇ ਚੰਗਾ ਕੀਤਾ ਸੀ, ਨਾ ਕੋਈ ਨਨਾਣ ਨਾ ਕੋਈ ਦੇਰ ਨਾ ਜੇਠ, ਆਰਾਮ ਨਾਲ ਮੌਜਾਂ ਲੁੱਟਣ ਡਈ ਹੈਂ।
ਆਹੋ, ਬੜਾ ਵਧੀਆ ਕੀਤਾ ਮੈਂ ਤੇ।
ਤੇ ਮੇਰਿਆਂ ਨੇ ਕਿਤੇ ਵੇਖਣਾ, ਉਹ ਵੀ ਐਡੀ ਕਪੱਤੀ, ਐਡੀ ਜ਼ਬਾਨ।
ਅੱਛਾ।
ਹਾਂ, ਐਵੇਂ ਨੀ ਗੀ। 4 ਦਿਨ ਹੋ ਗਏ ਹੁਣ।
ਹਾਂ।
ਫੋਨ ਤੇ ਫੋਨ, ਪਤਾ ਨਹੀਂ ਉਹ ਕੀ ਗਾਂਟੀਆਂ ਪੈਂਦੀਆਂ।
ਨੀ ਤੈਨੂੰ ਮੱਝ ਨੇ ਮਾਰ ਦੇਣਾ ਈ, ਆ ਜਾ ਬਹਿ ਜਾ, ਉੱਥੇ ਗੱਲਾਂ ਕਰਦੇ ਆਪਾਂ, ਆ ਜਾ।
ਹਾਏ ਹਾਏ, ਝਾੜੂ ਮਾਂਜਾ ਵੀ ਲਾਉਣਾ, ਮੈਂ ਘਰੇ ਵੀ ਜਾਣਾ, ਕੰਮ ਕਰਨਾ, ਚੱਲ ਇੱਥੇ ਲਾ ਲੂੰ ਨਾਲੇ।
ਕੋਈ ਨੀ, ਹੌਲੀ ਬੋਲ।
ਹਾਂ, ਤੈਨੂੰ ਆਖਦੀ ਅੱਖ ਆਪਣੀ ਵੇਖੀ।
ਚੱਲ ਕੋਈ ਨੀ, ਮੈਨੂੰ ਤੇ ਲੱਗਦੀ ਸੀ।
ਪਤਾ ਨਹੀਂ ਉਹ ਕੀ ਇਹਨਾਂ ਦੀਆਂ ਗਾਂਟੀਆਂ ਪੈਂਦੀਆਂ ਮਾਵਾਂ ਧੀਆਂ ਦੀਆਂ।
ਹਾਂ।
ਚੱਲੀ ਤੇ
ਮਾਵਾਂ ਧੀਆਂ ਦਾ ਰਿਸ਼ਤਾ ਹੀ ਏਦਾਂ ਦਾ ਹੁੰਦਾ ਵਾ।
ਮੰਨਦੀ ਰਿਸ਼ਤਾ ਏਦਾਂ ਦਾ ਹੁਣ।
ਨਾ ਨੀ ਭੈਣਾ, ਏਦਾਂ ਨਾ ਬੋਲ, ਮਾਵਾਂ ਧੀਆਂ ਦਾ ਰਿਸ਼ਤਾ ਹੀ ਏਦਾਂ ਦਾ ਹੁੰਦਾ। ਤੂੰ ਆਪਣੇ ਵਾਲੀ ਵੇਖ ਲੈ, ਤੂੰ ਵੀ ਦਿਹਾੜੀ ਤੇ ਆਪਣੀ ਮੰਮੀ ਨਾਲ ਗੱਲਾਂ ਕਰਦੀ ਹੋਏਂਗੀ।
ਮੰਨਦੇ ਪ੍ਰੀਤ, ਆਪਾਂ ਗੱਲਾਂ ਕਰਦੇ, ਆਪਾਂ ਆਪਣੇ ਭਰਜਾਈਆਂ ਤੋਂ ਥੋੜੀ ਵੀ ਇੰਨਾ ਔਖਾ ਸੌਖਾ ਹੀ ਬੋਲੀ ਜਾਂਦੀ। ਉਹ ਮੈਂ ਕਿਹਾ ਜੇ ਗੱਲ ਹੀ ਆ, ਫਾਹ ਹੀ ਲੈਣਾ ਹੀ, ਮੈਂ ਤੈਨੂੰ ਪਤਾ ਘਰੇ ਕੰਮ ਵੀ ਕਰਨਾ।
ਹਾਂ।
ਐਡੀ ਦੂਰ ਤੇ ਕਵੇਲਾ ਪਾਇਆ ਵਾ, ਹੈਂ। ਤੇ ਤੈਨੂੰ ਪਤਾ ਮੇਰੀ ਮਾਤਾ ਦਾ ਵੀ ਸੁਭਾਅ ਕਿ ਤੂੰ ਸਵੇਰ ਤੋਂ ਆ ਕੇ ਬਹਿਣਾ ਵੇਲੀ ਬੈਠੀ।
ਅੱਛਾ।
ਤੇ ਤਿੰਨ ਫੋਨ ਸਬਜ਼ੀ ਤੜਕਾ ਭੁੰਨਦਿਆਂ ਭੁੰਨਦਿਆਂ ਖੜਕਾ ਤੇ ਹੁਣੇ ਹੀ ਮੇਰੀ ਗੱਲ। ਜੇ ਮੈਂ ਆਖਿਆ ਵੀ ਭੈਣਾ ਮੈਨੂੰ ਦੱਸ ਦੇ, ਮੈਂ
ਅੱਛਾ। ਤੂੰ ਸਿਆਪਾ ਹੀ ਨਿਬੇੜ, ਫੋਨ ਹੀ ਵੱਖਰਾ ਲੈ ਦੇ ਇਹਨੂੰ, ਜਿੰਨਾ ਚਿਰ ਮਰਜ਼ੀ ਲੱਗੀ ਰਿਹਾ ਕਰੇ।
ਉਹਨੂੰ ਤੇ ਆਖਿਆ ਵਾ ਵੀ ਜੇ ਇੰਨਾ ਹੀ ਦਰੇਵਾਂ ਚੜਿਆ ਰਹਿੰਦਾ ਤੈਨੂੰ ਮਿੰਟ ਮਿੰਟ ਤੇ, ਹੁਣ ਆਪਾਂ ਕਰਦੀਆਂ ਵਾ ਇੱਕ ਟਾਈਮ ਕਰ ਲਿਆ, ਆਪਾਂ ਆਪਣੀ ਭਰਜਾਈਆਂ ਨਾਲ ਵੀ ਗੱਲ ਕਰ ਲੈਂਦੀ ਆ।
ਹਾਂ।
ਇਹ ਥੋੜੀ ਸਿੱਧਾ ਵੀ ਮੇਰੀ ਮਾਂ ਨੇ ਫੋਨ ਕਰਾ।
ਆਹੋ।
ਚੱਕਰ ਤੇ ਮੈਨੂੰ ਕੋਈ ਹੋਰ ਲੱਗਦਾ ਜਾਂ ਤੇ ਪਿਲਸਣ ਲੈਣੀ ਹੋਣੀ ਆ।
ਅੱਛਾ ਅੱਛਾ, ਸਿਆਪਾ ਆ ਵਾ ਵਿੱਚੋਂ। ਅੱਛਾ।
ਨਾਲੇ ਤੈਨੂੰ ਪਤਾ ਤਾਂ ਹੈਗਾ ਰੁਕ ਜਾ ਮੇਰੀ ਨਨਾਣ ਦਾ, ਸਾਰੇ ਜੀਤ ਸਹੁਰੇ ਦੇ ਅੱਗੇ ਲਾਏ।
ਨਹੀਂ, ਇੱਥੋਂ ਤੇ ਮਸਾਂ ਕੱਢੀ, ਤੂੰ ਤੇ ਬਾਅਦ ਚੋਂ ਆਈ ਆ, ਮੈਂ ਤੇ ਪਹਿਲਾਂ ਦੀ ਆਈ ਆ।
ਹਾਂ ਹਾਂ, ਇੱਕ ਕੱਢੀ ਕਾਹਦੀ, ਕੱਢੀ ਕਾਹਦੀ, ਇੱਥੋਂ ਨੱਕੋਂ ਲਾਈ ਤੇ ਗੱਲੇ ਲਾਈ, ਉਹ ਗੱਲ ਹੋ ਗਈ।
ਇੱਥੋਂ ਮਸਾਂ ਹੀ ਕੱਢੀ ਆ ਕਿਤੇ ਧੱਕੇ ਮਾਰ ਮਾਰ। ਜਾਂਦੀ ਕਿੱਥੇ? ਆਂਦੀ ਮੈਂ ਤੇ ਕਰਾਉਣਾ ਹੀ ਨਹੀਂ ਅਜੇ, ਮੈਂ ਤੇ ਇੱਥੇ ਰਹਿਣਾ।
ਹਾਂ ਤੇ ਵਿਆਹ ਮਾਰੀ ਤੀਜੇ ਕੁ ਦਿਨ ਝੋਲਾ ਚੁੱਕ ਤੋਰ ਆਉਂਦੀ ਹੈ।
ਆਹੋ, ਉਹ ਵੀ ਗੱਲ ਹੈਗੀ ਵੇ। ਆਹੋ।
ਤੈਨੂੰ ਪਤਾ ਨਨਾਣਾਂ ਸਾਹਮਣੇ ਕਿ ਸੌਖੀਆਂ, ਚੰਗੀਆਂ ਹੋਣ ਤੇ ਬੰਦਾ ਸਾਂਭਦਾ ਵੀ ਚੰਗਾ ਲੱਗਦਾ, ਕੋਈ ਮਹੀਨੇ ਕੋਈ ਮੱਸਿਆ ਜਾਂਦਾ ਹੈ।
ਆਹੋ, ਚੰਗੀਆਂ ਵੀ ਨੀ ਸਾਂਭੀਆਂ ਜਾਂਦੀਆਂ, ਚੰਗੀਆਂ ਵੀ ਕਿੱਥੇ ਸਾਂਭੀਆਂ ਜਾਂਦੀਆਂ ਅੱਜ ਕੱਲ੍ਹ।
ਲਿਆ ਮੈਂ ਵੀ ਕਰਦਾ ਤੇ ਜਾਂਦੀ ਇਹਨੂੰ ਤੇ ਪਤਾ ਨਹੀਂ ਫਿਰ
ਇਹ ਕਿੱਦਾਂ ਤੁਰਦੀ ਜਿਵੇਂ ਲੱਤਾਂ 'ਚ ਜਾਨ ਨਹੀਂ ਹੁੰਦੀ।
ਤੈਨੂੰ ਆਂਹਦੇ ਸੱਸ ਤੇਰੀ ਭੋਲੀ ਰੱਬ ਦਾ ਰੂਪ। ਤੇ ਜਦੋਂ ਮੈਨੂੰ ਪਤਾ ਆਇਆ ਵੀ ਆਹ ਰੱਬ ਦਾ ਰੂਪ ਹੁੰਦਾ, ਮੈਂ ਤੇ ਰੱਬ ਦੇ ਰੂਪ ਤੋਂ ਡਰਨ ਲੱਗ ਪਈ। ਮੈਨੂੰ ਨਹੀਂ ਵੇਖਣਾ, ਹਵੇਲੀ ਆ ਕੇ ਬਹਿ ਜਾਂਦੀ ਤੇ ਮੈਂ ਹਵੇਲੀ ਬਹਿਨੀ ਕੰਮ ਕਰਦੀ।
ਨਹੀਂ, ਉਹ ਕੰਮ ਤੋਂ ਖਹਿੜਾ ਛਡਾਉਣ ਦੀ ਮਾਰੀ ਬਹਿ ਜਾਂਦੀ, ਤੈਨੂੰ ਨਹੀਂ ਪਤਾ ਲੱਗਦਾ।
ਹੁਣ ਤੇਰੀ ਸੱਸ ਆ ਲਾਗੋਂ ਗੰਢੇ ਚੀਰ ਟੋਟਾ ਚੀਰਾ ਰੋਟੀ ਸਾਰਾ ਕੰਮ ਕਰਦੀ ਕਰਦੇ ਹੀ ਆ, ਜੇ ਹੱਥ ਪੈਰ ਰੱਬ ਨੇ ਦਿੱਤਾ, ਜਿੰਨਾ ਚਿਰ ਤੱਕ ਆਪਾਂ ਤੁਰਦੇ।
ਹਾਂ। ਆਹੋ।
ਜਦੋਂ ਤੇ ਮੰਜੇ ਤੇ ਬਹਿ ਜਾਣਾ ਉਦੋਂ ਤੇ ਨਵਾਂ ਸਾਹਮਣੇ ਹੀ ਸਾਹਮਣੇ।
ਨਹੀਂ, ਇਹ ਤੇ ਵਿਚਾਰੀ ਭੋਲੀ ਆ, ਇਹਨੂੰ ਕੁੜੀ ਨਹੀਂ ਇਹਦੀ ਟਿਕਣ ਦਿੰਦੀ।
ਜਾ ਨਹੀਂ ਜਾ, ਇਹੋ ਜਿਹੀਆਂ ਭੋਲੀਆਂ ਦੋ ਚਾਰ ਹੋਰ ਹੋਣ ਤੇ ਫਿਰ ਤੇ ਸਰ ਗਿਆ ਇੱਥੇ।
ਹਾਂ, ਨੀ ਕੁੜੀ ਕਿੱਦਾਂ ਲਪੇੜੀ।
ਹਾਏ ਨੀ ਕੁੜੀ ਲਿਪੜੀ ਪਈ, ਮੈਂ ਤੈਨੂੰ ਕੀ ਦੱਸਾਂ, ਇਹਨੇ ਵੀ ਮੈਨੂੰ ਲਪੇਟ ਦੇਣਾ।
ਵੀ ਤੈਨੂੰ ਤੇ ਕੰਮ ਹੀ ਬੜੇ, ਫਿਰ ਮੈਂ ਜਾਵਾਂ।
ਬਹਿ ਜਾ ਗਾਂ, ਬਹਿਣਾ ਉੱਤੇ।
ਮੈਂ ਤਾਂ ਇੱਥੇ ਗਰਮੀ 'ਚ ਬੈਠੀ ਰਵਾਂ।
ਵੇਖਿਆ ਆ ਵੇਖ ਭੋਲੀ, ਅੱਖ ਐਂ ਕਰਕੇ ਵੇਖ, ਅੱਖ ਆਪਣੀ ਸਾਡੀ ਤਾਈ ਆ, ਬਸ ਕਰੂੰ ਗੱਲਾਂ।
ਤਾਂ ਮੈਂ ਤੈਨੂੰ ਆਖਣ ਡਈ ਆ, ਇਹ ਨਹੀਂ ਇੰਨੀ ਝੂਠੀ ਹੈਗੀ, ਕੁੜੀ ਦੀ ਚੁੱਕਣਾ ਚਾਹੁੰਦੀ ਆ, ਕਿਉਂਕਿ ਮੈਨੂੰ ਪਤਾ ਨਾ ਇਹਦਾ, ਮੈਂ ਤੇਰੇ ਨਾਲੋਂ ਪਹਿਲਾਂ ਦੀ ਆਈ ਆ।
ਨੀ ਕੁੜੀ ਤੇ ਵਾਕਈ ਬਾਹਲੀ ਕਬੱਤੀ ਲੋਕਾਂ ਦੀਆਂ ਨਨਾਣਾਂ।
ਹਾਂ, ਨਹੀਂ ਉਹ ਤੇ ਕਿਤੇ ਗਵਾਂਢੀ ਤੀਜੇ ਦਿਨ ਗਵਾਂਢੀਆਂ ਨਾਲ ਜੰਗ ਲਾ ਛੱਡਦੀ ਹੁੰਦੀ ਹੈ ਤੇ ਮਸਾਂ ਹੱਥ ਜੋੜ ਕੇ ਕੱਢੀ ਇੱਥੋਂ।
ਮੈਂ ਤੇ ਅੱਗੇ ਆਨੀ ਵੀ ਮੇਰੇ ਨੇ ਵੇਖਿਆ ਕੀ ਸੀ। ਮੈਨੂੰ ਕੀ ਮੈਨੂੰ ਆਂਦੀ ਆ, ਲੈ ਸੱਚ ਹੋਰ ਸੁਣ, ਇਹ ਮਾਤਾ ਹਵੇਲੀ ਕੱਢ ਛੱਡਦੀ ਆ ਤੇ ਇਹਨੂੰ ਪੱਖਾ ਲਿਆ ਕੇ, ਮੈਂ ਕਿਹਾ ਲੈ ਇਹ ਬੁੱਢੀ ਉਮਰੇ ਨਿਆਣੇ ਵਰਗਾ ਹੋ ਜਾਂਦਾ।
ਹਾਂ।
ਮੈਂ ਦੱਸ ਨਾ ਮੈਂ ਚੁੱਕ ਕੇ ਲਿਆਉਣਾ, ਤੂੰ ਸਿਆਣੀ ਆ, ਤੂੰ ਦੱਸ।
ਉਹਨੂੰ ਕਹਿ ਜਿਹੜੀ ਚੀਜ਼ ਆਂਦੀ ਹੁੰਦੀ ਤੂੰ ਕਹਿ ਲਿਆ ਦੇ, ਮੈਂ ਲਾ ਦਿਆ ਕਰੂ ਪੱਖਾ, ਪੱਖਾ ਵੀ ਛੱਡ ਦੇ, ਕੂਲਰ ਸਾਰਾ ਕੁਛ ਲਿਆ ਕੇ ਰੱਖ ਦੇ।
ਮੈਂ ਆਨੀ ਚੱਲ ਕੀ ਚੱਲ ਕੀ, ਪਰ ਉਹ ਨੀ ਮੂੰਹ ਸਿਰ ਵੇਂਦੀ ਬੋਲਣ ਲੱਗੀ। ਹੈਂ, ਮੈਂ ਦੱਸ ਜਿਵੇਂ
ਤੂੰ ਤੇ ਫਿਰ ਬਿਜੀ ਬੜੀ ਹਨਾ, ਮਾਰ ਲਾ ਝਾੜੂ ਚੱਲ, ਐਵੇਂ ਤੈਨੂੰ ਪਤਾ ਫਿਰ ਉਹੋ ਜੀ ਹੈਗੀ ਸੱਸ ਵੀ ਗੱਲ ਪਾਊਗੀ।
ਕੰਮ ਵਾਹ ਵਾਯੂ। ਕੀ ਕਰਦੀ, ਕੀ ਬਣਾਈ ਅੱਜ?
ਬਣਾਉਣਾ ਮੈਂ ਵੀ ਕੀ, ਕੱਦੂ ਬਣਾ ਹੀ ਭੈੜਾ ਜਿਹਾ।
ਅੱਛਾ, ਕੱਦੂ ਲੱਗਦੇ ਤੁਹਾਡੇ ਜੀ?
ਲੱਗਦੇ ਦੋ ਕੁ ਤੀਜੇ ਕੁ ਦਿਨ ਤੋੜ ਲਿਆਉਂਦੇ ਹੀ, ਮੈਂ ਤੇ ਅੱਕੀ ਪਈ ਕੱਦੂਆਂ ਤੋਂ, ਕਿਤੇ ਗੰਦੇ ਕਿਸੇ ਨਾਲ ਕੰਮ ਦੀ।
ਹਾਂ, ਹੁਣ ਵੈਸੇ ਤਾਂ ਰੁੱਤ ਰੁੱਤ ਨਾਲ ਹੀ ਜਿਵੇਂ ਚੀਜ਼ ਚੰਗੀ ਲੱਗਦੀ ਆ, ਹੁਣ ਤਾਂ ਕੁਛ ਨਹੀਂ ਉਹ ਚੰਗਾ ਲੱਗਦਾ।
ਹੂੰ।
ਹੁਣ ਅਜੇ ਮੈਂ ਇੱਥੋਂ ਜਾਣਾ ਹੀ।
ਆਹੋ, ਫਿਰ ਮੈਂ ਵੀ ਜਾਵਾਂ ਘਰੇ ਹੈਂ।
ਆਹੋ, ਮੇਰਾ ਵੀ ਕਿਹੜਾ ਇੰਨਾ ਬਹਿਣ ਦਾ ਟਾਈਮ ਹੀ, ਜੇ ਜਾ ਕੇ ਕੁੜੀ ਨਵਾਉਂਗੀ।
ਆਹੋ, ਤੇਰੀ ਤੇ ਕੁੜੀ ਬੜੀ ਲਿਬੜੀ
ਨਿਆਣੇ ਮਗਰੇ ਤੁਰ ਆਉਂਦੀ ਆ ਤੇ ਆ ਕੇ ਇਹਨਾਂ ਤੇ ਮੈਨੂੰ ਪੋਰਾ ਜਿੰਨਾ ਸੁੱਖ ਨਹੀਂ ਤੇ ਪੋਰਾ ਜਿੰਨਾ ਵੀ ਕੀ ਹੁੰਦਾ ਐ ਸਾਰੀ ਉਮਰ।
ਸਗੋਂ ਚੰਗੀ ਹੁੰਦੀ ਆ ਤੇ ਨਨਾਣ ਹੀ ਨਾ ਵਿਆਹੁੰਦੀ ਉਹ 4 ਸਾਲ ਸੁੱਖ ਤੇ ਲੈਂਦੀ।
ਹਾਂ, ਵਿਆਹ ਕੇ ਮੈਂ ਘਰੋਂ ਨਿਕਲੀ ਨਾ, ਮੈਨੂੰ ਅੱਗੇ ਲਾ ਲੈਣਾ ਸੀ।
ਚਲੋ ਵੀ ਹੈਗਾ। ਹਾਂ, ਚੱਲ ਸਿਆਪਾ ਗਲੋਂ ਲੱਥਾ।
ਹਾਂ ਹਾਂ, ਉਹ ਤੈਨੂੰ ਤਾਂ ਪਤਾ ਤਾਂ ਹੈਗਾ ਹੀ ਆ। ਹਾਂ, ਉਹ ਤੇ ਟਾਈਮ ਨਾਲ ਹੀ ਲੱਥਾ ਤੇ ਚੰਗਾ ਹੋਇਆ।
ਆਹੋ, ਵਧੀਆ ਸਗੋਂ।
ਇਹ ਕਿਤੇ ਰਾਜ ਕਰਦੀ ਹੈਂ, ਨਾ ਨਨਾਣ, ਨਾ ਦੇਰ, ਨਾ ਜੇਠ। ਮੇਰਿਆਂ ਨੇ ਤੇ ਵੇਖਿਆ ਹੀ ਕੀ ਦੱਸ, ਹੈਂ? ਘਰ ਹੀ ਅੰਤਰਾ ਐ ਲੱਭਤਾ ਨਨਾਣ, ਉਹ ਵੀ ਐਡੀ ਕਪੱਤੀ।
ਹੁਣ ਕਰ ਗਏ ਕੁੜੀ ਦੀਆਂ ਚੁਗਲੀਆਂ ਗਵਾਂਢਣ ਨਾਲ।
ਲੈ ਦੱਸ ਮਾਤਾ, ਮੈਂ ਤੇਰੇ ਚੁਗਲੀਆਂ ਹੀ ਕਰਨ ਨੂੰ ਰੱਖੀ ਸਾਂ ਕਿ ਮੈਂ ਉਹਦੀਆਂ ਚੁਗਲੀਆਂ ਜ਼ਰੂਰੀ ਕਰਨੀਆਂ, ਸੌ ਦੁੱਖ ਸੁੱਖ ਬੋਲਣ।
ਹੋ ਗਿਆ ਤੇਰਾ।
ਆਹੋ, ਹੋ ਗਿਆ ਵਾ। ਹੁਣ ਦੱਸੋ ਫਿਰ ਕੀ ਕਹਿਣਾ, ਹੋ ਗਿਆ ਹੌਲਾ।
ਲੜਾਈ ਦੀਆਂ ਗੱਲਾਂ ਕਰਦੀ, ਕਿਉਂ ਕਰਨੀ ਇੰਨੀਆਂ?
ਹਾਏ, ਮੈਂ ਕੀ ਕਹਿ ਤਾ ਤੁਹਾਡੀ ਕੁੜੀ ਨੂੰ, ਹੈਂ? ਉਹ ਤੇ ਮੈਂ ਦੱਸ ਸਰਸਰੀ ਜੇ ਕੋਈ ਆ ਕੇ ਬਹਿ ਹੀ ਗਿਆ ਤੇ ਮੈਂ ਬੂਹੋਂ ਬਾਹਰ ਕੱਢ ਦਿੰਦੀ। ਕੰਮ ਮੈਂ ਕਰਨ ਡਈ ਆ, ਲਾਗੇ ਆ ਗਈ ਆ, ਧਰਨ ਧਰਾਉਣ ਪੁੱਛ ਲਿਆ ਵੀ ਕੀ ਧਰਦੀ ਧਰਾਉਣੀ। ਨਾਲ ਤੈਨੂੰ ਤੇ ਪਤਾ ਹੈਗਾ ਵਾ, ਉਹ ਤੇ ਰਾਣੀ ਅਗਲਿਆਂ ਨੇ ਰਾਣੀਆਂ, ਰਾਜਿਆਂ ਰਾਣੀ, ਨਾ ਨਨਾਣ, ਨਾ ਦੇਰ, ਨਾ ਜੇਠ, ਮੌਜਾਂ ਲੁੱਟਦੀ। ਇਹ ਤੇ ਮੇਰੇ ਭਾ ਦੇ ਸਾਰੇ ਸਿਆਪੇ।
ਤੈਨੂੰ ਸਾਹ ਆ ਗਿਆ।
ਘਰ ਤੇ ਘਰ ਨੂੰ ਤੇ ਘਰ ਰਵੇ ਬਵੇ। ਉਹ ਚੱਤੇ ਘੜੀਆਂ ਤੇ ਮਿੰਟ ਸਾਹ, 5 ਮਿੰਟ ਸਾਹ ਨਹੀਂ ਲੈਂਦੀ। ਕਿਤੇ ਫੋਨ ਤੇ ਫੋਨ, ਕਿਤੇ ਫੋਨ ਤੇ ਫੋਨ, ਕਿਤੇ ਨਾ ਜੀਣਾ ਤੇ ਨਾ ਮੈਨੂੰ ਜੀਣ ਦੇਣਾ। ਉਹਨਾਂ ਦੇ ਨੱਕ ਤੇ ਦਮ ਕਰਕੇ ਰੱਖਣਾ ਹੀ ਰੱਖਣਾ ਜਿੱਥੇ ਕੱਢੀ ਆ, ਤੇ ਨਾਲ ਮੇਰੇ ਵੀ ਇੱਥੇ ਉਹੀ ਗਈ ਰੱਖ।
ਭੌਂਕਣਾ ਗਿੱਠ ਜਵਾਨ ਲੱਗੀ ਤੇ ਜਾ ਕੇ ਕੰਮ ਕਰ।
ਆ ਪਿਆ ਵਾ, ਕਰ ਲਓ ਫਿਰ। ਨਾਲੇ ਮੈਂ ਇੱਥੇ ਵਿਹਲੀ ਬੈਠੀ, ਨਾਲੇ ਲਾਵਾਂ ਮੈਂ ਮਾਂਜਾ ਝਾੜੂ ਤੇ ਨਾਲੇ ਤੁਹਾਡੀਆਂ ਗੱਲਾਂ ਸੁਣਾਂ। ਦੇਖਿਆ ਮੈਂ ਨਾ ਮੱਥੇ ਲੱਗਣਾ। ਤੇ ਮੇਰਾ ਫੋਨ ਕਿੱਥੇ ਆ? ਮੈਂ ਫੋਨ ਲੈ ਜਾ ਆਪਣਾ। ਚੱਲ ਆ ਕੁੜੀਏ, ਤੁਰ ਚੱਲੀਏ, ਨਵਾਵਾਂ ਧਵਾਵਾਂ ਤੇ।
ਫੋਨ ਅਸੀਂ ਫੋਨ ਨੂੰ ਅੱਗ ਲਾਉਣੀ ਜਿਹੜਾ ਕਿਸੇ ਨਾਲ ਗੱਲ ਤਾਂ ਕਰਾਉਣੀ ਨਹੀਂ ਗੀ।
ਹਜੇ ਤੇ ਤੇਰਾ ਦਰੇਵਾਂ ਲੱਥਾ ਤੇ ਹੁਣ ਅੱਧਾ ਘੰਟਾ ਗੱਲਾਂ ਕਰਦੀ ਹੈ ਧੀ ਨਾ। ਉਹ ਕਿੱਦਾਂ ਨਾ ਕੀਤੇ, ਇਸੇ ਫੋਨ ਤੋਂ ਕੀਤਾ ਵਾ। ਨਾਲੇ ਉਹਨੂੰ ਕਹਿ ਲੈ ਕੇ ਦਵੇ ਤੈਨੂੰ ਫੋਨ, ਇੰਨਾ ਸ਼ੌਂਕ ਚੜ੍ਹਿਆ ਤੇ ਆਵੇ ਸਾਰਾ ਲਿਬੜ ਗਿਆ ਫੋਨ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਏ?
ਚੰਗਾ, ਤੂੰ ਆਪਣੀ ਸੁਣਾ, ਕੀ ਹਾਲ ਏ?
ਹੋਰ ਆਉਣਾ ਹੀ ਸੀ, ਤੁਹਾਡੀ ਤੇ ਮੰਤਰੀ ਨੂੰਹ ਨੂੰ ਕਿਤੇ ਗੱਲ ਕਰਾਉਣੀ ਭਾਰੂ ਹੋਈ ਆ।
ਹਾਂ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਆ।
ਅੱਛਾ, ਚਲੋ। ਹੁਣ ਕਦੋਂ ਕੁ ਆਏ ਜੇ ਹਵੇਲੀਓਂ? ਅੱਛਾ, ਅੱਛਾ।
ਹਵੇਲੀਓਂ ਆਈ, ਗਰਮੀ ਬੜੀ ਆ।
ਅੱਛਾ। ਐਵੇਂ ਨਾ ਹਵੇਲੀ ਬਿਹਾ ਕਰੋ, ਘਰ ਬਿਹਾ ਕਰੋ।
ਹਾਂ।
ਆਹੋ, ਘਰ ਤੁਹਾਡਾ ਵੀ ਆ। ਐਵੇਂ ਤੁਸੀਂ ਬਾਹਰ ਜਾ ਕੇ ਬੈਠੇ ਰਹਿੰਦੇ। ਕਿੱਧਰ ਗਈ ਭਾਬੀ?
ਇਹ ਆਹ ਘਰੋਂ ਗੁਸਲਖਾਨੇ ਚ ਉੱਧਰ।
ਕਿਤੇ ਪਾਣੀ ਘੁੱਟ ਨਹੀਂ ਦੇਣਾ, ਮਰਨਾ ਵੀ ਇੰਨੀ ਗਰਮੀ ਆ।
ਇਹ ਆਉਣ ਬੜੀ, ਨਾ ਕੋਈ ਫੋਨ ਨਹੀਂ ਕੀਤਾ ਕਿ ਮੈਂ ਆਉਣਾ। ਮੈਂ ਕਿਹਾ ਮਾਤਾ ਨੂੰ ਦੱਸੀ ਹੋਣੀ ਸਾਰੀ ਗਿੱਟ ਮਿੱਟ ਹੋਈ ਸੀ। ਮਾਤਾ ਨੇ ਨਹੀਂ ਕੋਈ ਗੱਲ ਕੀਤੀ। ਵੇਖ ਕਿੱਡੀਆਂ ਐਨਕਾਂ ਲਾਈਆਂ, ਆਉਂਦਾ ਭਾਵੇਂ ਊੜਾ ਨਾ ਹੋਵੇ। ਟੌਰ ਤੇ ਵੇਖ ਕੱਢਿਆ ਕਿਤੇ ਐ ਜਿਵੇਂ ਬੜੀ ਪਟਰਾਣੀ ਹੁੰਦੀ। ਘਰੇ ਸੁੱਖ ਨਾਲ ਸੌਖੀ ਰੋਟੀ ਨਹੀਂ ਪੱਕਣ ਡਈ ਤੇ ਟੌਰ ਕੱਢ ਕੇ ਐ ਆਉਂਦੀ ਜਿਵੇਂ ਪਤਾ ਨਹੀਂ ਕੀ। ਆ ਦਵਾਂ ਪਾਣੀ ਧਾਣੀ, ਇਹ ਤੇ ਅੱਗੇ ਬਹਾਨਾ।
ਭਾਬੀ, ਕਿੱਥੇ ਰਹਿ ਗਈ? ਆ ਜਾ ਭੈਣਾ।
ਓ ਦੀਦੀ ਆ ਗਏ ਆ?
ਆਏ ਦੀਦੀ ਕਿੱਥੇ ਦਿਸਦੇ ਹੁਣ ਤੁਹਾਨੂੰ ਆਏ? ਕਿੱਥੋਂ ਦਿਸਦੀ ਹੁਣ?
ਕਿਉਂ ਨਹੀਂ ਦਿਖਣਾ ਦੀਦੀ, ਮੈਂ ਤਾਂ ਕੰਮ ਡਈ ਹਾਂ ਕਰਨ, ਮੈਂ ਵੇਖਿਆ ਨਾਲ ਤੂੰ ਦੱਸਿਆ ਦੁੱਸਿਆ ਵੀ ਨਹੀਂ ਨਾ।
ਲੈ, ਮੈਂ ਕਿਹਾ ਤਾਂ ਹੈਗਾ ਸੀ ਮੰਮੀ ਨੂੰ ਵੀ ਮੈਂ ਕਾਸੇ ਦਵਾਈ ਲੈਣ ਆਈ, ਮੈਂ ਗਾਂਹ ਆਊਂਗੀ। ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਆ ਤੁਹਾਡੇ ਭਾਜੀ ਨੂੰ।
ਅੱਛਾ, ਅੱਛਾ।
ਹਾਂ, ਮੈਂ ਕਿਹਾ ਮੈਂ ਹੁਣ ਸਵੇਰੇ ਆਊਂਗੀ। ਆਂਹਦਾ ਮੈਨੂੰ ਪਹਿਲੇ ਪਤਾ ਸੀ ਤੇਰਾ ਦਿਲ ਜਾ ਕੇ ਉੱਥੇ ਬੇਈਮਾਨ ਹੋ ਜਾਣਾ।
ਹਾਂ, ਤੇ ਮਾਤਾ ਨੂੰ ਮੈਂ ਪੁੱਛਿਆ ਤੇ ਸੁੱਖ ਨਾਲ ਮੈਨੂੰ ਮਾਤਾ ਨੇ ਤੇ ਦੱਸਿਆ ਹੀ ਕੁਝ ਨਹੀਂ।
ਪਾਣੀ ਦਿਓ ਘੁੱਟ, ਗਰਮੀ ਬੜੀ ਆ। ਹੋਰ ਮੰਮੀ ਠੀਕ ਠਾਕ?
ਠੀਕ ਠਾਕ ਆ।
ਅੱਛਾ, ਵੇਖ ਲਾ, ਕਿਤੇ ਮਸਾਂ ਕਿਤੇ ਆਈ ਕਿਤੇ ਆਪਣੀਆਂ ਬਜਾਜਾਂ ਨਾਲ ਆਈ ਹੈ ਨੀ ਕਿਤੇ ਘਰ ਕੋਈ ਆਇਆ ਵਾ।
ਆ ਲਓ ਦੀਦੀ ਪਾਣੀ।
ਹਾਂ ਭਾਬੀ, ਫੋਕਾ ਹੀ ਪਾਣੀ, ਕੋਈ ਜੂਸ ਜਾਸ, ਕੋਈ ਕੋਲਡ ਡਰਿੰਕ।
ਲੈ ਦੀਦੀ, ਤੈਨੂੰ ਪਤਾ ਤਾਂ ਹੈਗਾ ਡੇਰੇ ਤੇ ਆਪਾਂ ਬੈਠੇ ਆ, ਨਾਲੇ ਦੱਸਿਆ ਹੋਵੇ ਤੇ ਕਸੂਰ ਤੁਹਾਡੀ ਮਾਤਾ ਦਾ ਸਾਰਾ। ਮੈਨੂੰ ਤਾਂ ਦੱਸਿਆ ਨਹੀਂ ਕਿ ਮੇਰੀ ਧੀ ਆਉਂਦੀ ਹੀ।
ਜੂਸ, ਕੋਈ ਕੋਲਡ ਡਰਿੰਕ, ਕੋਈ ਕੁਛ। ਵੇਖ ਲਾ ਮਾਤਾ, ਫੋਕਾ ਪਾਣੀ ਹੱਥੇ ਮਾਰਿਆ ਈ।
ਲੈ ਦੀਦੀ, ਵੇਖੋ ਵੀ ਜੇ ਤੁਸੀਂ ਫੋਨ ਕਰਕੇ ਆਏ ਹੁੰਦੇ ਤੇ ਮੈਂ ਤੁਹਾਡੇ ਵਾਸਤੇ ਕੋਲਡ ਡਰਿੰਕ, ਕੋਈ ਜੂਸ ਮੰਗਾ ਲੈਂਦੀ। ਮੈਂ ਪੁੱਛਿਆ ਵੀ ਮਾਤਾ ਨੂੰ, ਆਂਹਦੀ ਕੁਛ ਕਿਹਾ ਹੋਊਗਾ, ਤੈਨੂੰ ਕੀ ਲੱਗੇ?
ਅੱਗੇ ਪਿੱਛੇ ਤੇ ਭਾਬੀ ਤੁਹਾਡੇ ਘਰ ਕਦੀ ਮੁੱਕਦੇ ਨੇ ਨਿਆਣੇ, ਆਪਾਂ ਨੂੰ ਤਾਂ ਤੁੰਨ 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 ਦਿੰਦੀ ਰਹਿੰਦੀ ਚੀਜ਼ਾਂ ਤੋਂ।
ਦੱਸ ਵੀ ਹੁਣ ਘਰੇ ਤਾਂ ਫਿਰ ਦੀਦੀ ਉਹਨਾਂ ਖਾਣਾ ਹੀ ਆ, ਤੁਸੀਂ ਐਵੇਂ ਕਿਉਂ ਕਰਦੇ ਹੁੰਦੇ ਆ?
ਜਦੋਂ ਉਹਦੇ ਆਪਣੇ ਆਉਂਦੇ ਆ ਤੇ ਤੇਰੇ ਵਾਰੀ ਕਿੱਥੋਂ ਆਉਂਦੇ?
ਸੁਣ ਲਾ ਮੰਮੀ ਤੋਂ।
ਹਾਂ।
ਵੰਨ ਸਵੰਨੀਆਂ ਬੋਤਲਾਂ ਲਿਆ ਲਿਆ ਉਦੋਂ ਪਿਆਉਣੀ। ਵੰਨ ਸਵੰਨੀਆਂ ਲਿਆਉਂਦੀ ਨਾ ਮੰਮੀ ਇਹ? ਕਦੀ ਜੂਸ, ਕਦੀ ਕੁਛ, ਕਦੀ ਕੁਛ।
ਤੇ
ਆਹੋ, ਮਾਤਾ ਸੱਚ ਚ ਦੱਸ ਦਿੰਦੀ, ਉਹ ਤੇ ਆਪੇ ਮਾੜੀ ਵਿਚਾਰੀ।
ਕੀ ਹੋ ਗਿਆ ਦੀਦੀ, ਤੁਸੀਂ ਐਤਕੀਂ ਫੋਕਾ ਪਾਣੀ ਪੀ ਲਿਆ? ਕੀ ਹੋ ਗਿਆ? ਤਿੰਨ ਚਾਰ ਵਾਰੀ ਹੋ ਗਏ ਤੁਸੀਂ ਆਉਂਦੇ, ਤੁਸੀਂ ਤੇ ਅੱਕੇ ਹੀ ਰਹਿੰਦੇ, ਅੱਗੇ ਤੇ ਨਹੀਂ ਕਦੀ ਏਦਾਂ।
ਤੂੰ ਹੀ ਮੈਨੂੰ ਭਾਬੀ ਸਾੜ ਛੱਡਦੀ ਏ, ਕੋਈ ਚੱਜ ਨਾ ਰਵੇ ਤੇ ਮੈਂ ਅੱਗੋਂ ਕੀ
ਚੱਲ ਦੱਸੋ ਮੈਨੂੰ, ਕੁਵੇਲਾ ਹੁੰਦਾ ਇੱਕ ਤੁਸੀਂ ਅੱਧੀ ਰਾਤ ਆ, ਹੁਣ ਫੁਲਕਾ ਹੀ ਖਾਓਗੇ ਕਿ ਪਹਿਲੇ ਚਾਹ ਪੀਣੀ ਹੈ?
ਮੈਨੂੰ ਤਾਂ ਚਾਹ ਪਿਆ, ਸਿਰ ਬੜਾ ਪੀੜ ਹੋਣ ਡਿਆ ਗਰਮੀ ਨਾਲ। ਵੀ ਚੱਲ ਚਾਹ ਨਾ ਪੀਣ, ਫਿਰ ਸਿੱਧਾ ਲੰਗਰ ਹੀ ਮੱਥੇ ਹੀ ਮਾਰਾਂ।
ਸਿਰ ਪੀੜ ਹੁੰਦਾ, ਸਿਰ ਪੀੜ ਤੇ ਆਪੇ ਹੋਣਾ। ਤੇ ਕਿੱਲੋ ਦੀਆਂ ਤੇ ਐਨਕਾਂ ਠੋਕੀ ਰੱਖਦੀ, ਟੌਰ ਫੋਕਾ ਹੀ ਟੌਰ ਮਾਰੀ ਫਿਰਦੀ ਘਰੇ।
ਕੀ ਗੱਲ ਹੈ, ਕਿਉਂ ਬੜਬੜ ਲਾਈ ਆ?
ਗਲਾਸੀ ਚੁੱਕਣ ਆਈ, ਮੈਂ ਕਿਹਾ ਚੱਲ ਮੈਂ ਬਣਾ ਦੇਣੀ ਆ ਘੁੱਟ ਚਾਹ।
ਛੇਤੀ ਲਿਆਓ, ਛੇਤੀ।
ਲਿਆ ਦੇਣੀ ਛੇਤੀ।
ਮੰਮੀ, ਮੇਰੀ ਸੁਣ ਗੱਲ, ਮੇਰੀ ਦਵਾਈ ਆ ਖਾਣੀ ਘੜੀ। ਕਿੰਨੀ ਵਾਰੀ ਮੈਂ ਕਿਹਾ ਤੁਹਾਨੂੰ ਵੀ ਜੇ ਨਹੀਂ ਪੁੱਛਦੀ ਦੱਸਦੀ ਤੇ ਮੇਰੇ ਕੋਲ ਆ ਜਾ। ਲੈ ਹਾਂ ਆਪਣਾ ਹਿੱਸਾ, ਹਾਂ। ਤੀਜਾ ਹਿੱਸਾ ਲੈ ਤੇ ਮੇਰੇ ਕੋਲ ਆ ਜਾ ਚੁੱਪ ਕਰਕੇ।
ਹਾਂ।
ਇਹਦੇ ਕੋਲ ਕੀ ਕਰਦੀ ਐ?
ਕੁਛ ਨਹੀਂ।
ਆਹੋ।
ਇਹਦੇ ਕੋਲ ਕੀ ਕਰਨਾ, ਇਹੋ ਕੁਛ ਕਰਦੀ।
ਆਹੋ, ਤੇ ਮੁੰਡੇ ਨੂੰ ਕਹਿ ਝੋਨਾ ਵੱਢ ਕੇ ਐਤਕੀਂ ਮੇਰਾ ਹਿੱਸਾ ਦੇ, ਮੈਂ ਆਣ ਕੇ ਕਿ ਜਿੱਥੋਂ ਮਰਜ਼ੀ ਰੋਟੀ ਖਾਵਾਂ। ਹਾਂ। ਐਵੇਂ ਵਾਧੂ ਫੋਕੇ ਦੇ ਦਾਬੇ ਜੇ ਸੁਣਦੀ ਰਹਿੰਦੀ ਆਂ। ਹਾਂ, ਪਖੰਡ ਕਰਦੀ ਏ।
ਮੈਂ ਫਿਰ ਤੇਰੇ ਕੋਲ ਚਲ ਜਾਂਦੀ ਹਾਂ। ਮੈਨੂੰ ਲੈ ਜੀ ਤੇ ਮੈਂ ਚਲੀ ਜੂੰਗੀ।
ਆਹੋ। ਹਾਂ, ਮੈਂ ਤੇ ਕਿਹਾ ਵਾ ਹਿੱਸਾ ਲਓ ਤੇ ਚੁੱਪ ਕਰਕੇ ਮੇਰੇ ਕੋਲ, ਮੈਂ ਵਧੀਆ ਰੋਟੀ ਵਧੀਆ ਸਾਂਭੂਗੀ ਤੈਨੂੰ।
ਆਹੋ, ਨਹੀਂ ਮਿਲਾਂਗੇ। ਚੰਗਾ ਚੰਗਾ, ਹਾਂ, ਇਸ ਤਰ੍ਹਾਂ ਕਰਨੀ।
ਹਾਂ ਹਾਂ, ਸੋਹਣੀ ਬੜੀ ਸਬਜ਼ੀ ਬਣਾ ਕੇ ਲਿਆਉਣੀ ਆ। ਮੈਂ ਏਸੀ ਵਾਲੇ ਅੰਦਰ ਚੱਲੀ।
ਮਾਤਾ ਕਿੱਦਾਂ ਮੇਰੇ ਨਾਲ ਗੱਲਾਂ ਕਰਦਾ? ਇਹ ਕੌਣ ਹੋਵੇ ਮੇਰੇ ਧੱਕੇ ਸ਼ੱਕੇ ਮਾਰਨ ਵਾਲੀ ਹੈ? ਇਹ ਨਨਾਣ ਨੂੰ ਕੱਲ ਚੁਗਣੀ ਸੀ ਮੇਰੀ। ਹੂੰ ਪੱਲੇ ਰੱਖੀ ਸੀ ਮੇਰੇ ਵਾਸਤੇ ਕੱਲ ਚੁਗਣੀ ਲਿਆ ਕੇ। ਕੁਛ ਨਹੀਂ ਹਾਲ ਦੱਸ ਕਿ ਤੈਨੂੰ ਹੁਣ ਮੈਂ ਇਹ ਵੇਲੇ ਮੁੱਦਾ ਨਾ ਦੇ ਨਾ ਤੇਰੇ ਗਾੜੀ ਰੱਖੂੰਗੀ ਤੇ ਮੈਂ ਚੌਲਾਂ ਦੀ ਸਬਜ਼ੀ ਖਾਣੀ ਹੈ ਤੇ ਖਾ, ਨਹੀਂ ਤੇ ਰਾਤ ਸੁੱਖੀ ਰਹਿ, ਨਹੀਂ ਚਾਹ ਤੇ ਮੇਰਾ ਕੀ ਗਿਆ।